ਹੈਲੋ ਜੇਰੇ ਸਰਤਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਆ ਦੋ ਦਿਨ ਦੇ ਵਿੱਚ ਕੀ ਕਰਨਾ ਚਾਹੋਗੇ ਤੁਸੀਂ ਡੱਲੇਵਾਰ ਪਾਜੀ 1 ਮਿੰਟ 1 ਮਿੰਟ ਰੋਲ ਜੀ ਜਿਹਨੂੰ ਕਹਿਦਿਆ ਨਹੀਂ ਆਪਕੀ ਸਰ ਅੱਜ ਡੱਲੇਵਾਰ ਸਾਹਿਬ ਨੂੰ ਮਿਲ ਕੇ ਆਇਓ ਕੀ ਗੱਲਬਾਤ ਹੋਈ ਹੈ ਮੈਂ ਵੀ ਤਾਂ ਉਹੀ ਪੁੱਛ ਰਿਹਾ ਸੀ ਉਹ ਪਾਜੀ ਕੋ ਰੋਲ ਕਰਾਇਆ ਸੀ ਮੈਂ ਚਲੋ ਚਲ ਹਰਿ ਨਾਮ ਦੇਖ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਤਨਭਾਗਾ ਸਮਝਦੇ ਆਂ ਕਿ ਉਹ ਸਾਡੇ ਕਿਸਾਨੀ ਲਈ ਜਿਹੜੀ ਕਿ ਸਾਰਿਕ ਕਿਸਾਨੀ ਹੈ ਪੂਰੀ ਇਮਸਾਨੀਆਂ ਲਈ ਜਿਹੜੀ ਉਹ ਕੋਸ਼ਿਸ਼ ਹੋ ਰਹੀ ਹੈ ਕਿ ਉਹਦੇ ਲਈ ਲੜਾਈ ਲੜ ਰਹੇ ਆ ਤੇ ਇਹੋ ਜੇ ਜੂਰਬੀਰ ਯੋਧਿਆਂ ਸਿੱਧਾ ਕਰਦੇ ਆ ਤੇ ਬਾਕੀ ਜਿਹੜੀਆਂ ਸ਼ਰਸ਼ ਜਿਹਨੀਆਂ ਵੀ ਘਰਾਂ ਚੋਂ ਸਾਥ ਦੇ ਰਹੀਆਂ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਇਹ ਜਿਹੜੇ ਯੋਧੇ ਕਈ 11 ਮਹੀਨਿਆਂ ਤੋਂ ਇੱਥੇ ਬੈਠੇ ਰੋਡ ਤੇ ਰੁੱਲ ਰਹੇ ਆ ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਆ ਕਿ ਉਹਨਾਂ ਲੋਕ ਸਭ ਉਹ ਸਾਡੀ ਹੋਂਦ ਦੀ ਲੜਾਈ ਲੜ ਰਹੇ ਆ ਅਗਰ ਕਿਸਾਨੀ ਨਾ ਰਹੀ ਇਹ ਕਿਸਾਨੀ ਜਿਹੜਾ ਪੰਜਾਬ ਜਿਹੜਾ ਕਿਸਾਨੀ ਵੇਸ ਇਹ ਕਿਸਾਨੀ ਨਾ ਰਹੀ ਤੇ ਪੰਜਾਬ ਖਤਮ ਹੋ ਜਾਊਗਾ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਮੋਰਚੇ ਦਾ ਵੀ ਸਹਿਯੋਗ ਦੇਣਾ ਚਾਹੀਦਾ ਤੇ ਸਾਰੀਆਂ ਧਿਰਾਂ ਨੂੰ ਅਸੀਂ ਸਾਡੇ ਮਾਧਿਅਮ ਰਹੀਂ ਬੇਨਤੀ ਕਰਦੇ ਆਂ ਕਿ ਸਾਨ ਜਥੇਬੰਦੀਆਂ ਨੂੰ ਵੀ ਧਾਰਮਿਕ ਜਥੇਬੰਦੀਆਂ ਨੂੰ ਵੀ ਰਾਜਨੀਤਿਕ ਜਥੇਬੰਦੀਆਂ ਨੂੰ ਵੀ ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਪਾਰਟੀ ਪਾਜੀ ਧਰਮ ਜਾਤ ਵਜਬ ਤੋਂ ਉੱਪਰ ਉੱਠ ਕੇ ਸਾਰਿਆਂ ਦਾ ਸਾਡਾ ਸਾਂਝਾ ਮਸਲਾ ਵਾ ਇਹ ਰੋਜੀ ਰੋਟੀ ਸਾਰਿਆਂ ਦੀ ਹੈ ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਮੋਰਚੇ ਦਾ ਸਾਥ ਦੇ ਕੇ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਕਿ ਇਹ ਕਿਸਾਨਾਂ ਦੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ ਹਨ ਮੰਨੀਆਂ ਹੋਈਆਂ ਸੀ ਉਹਨਾਂ ਨੂੰ ਤੁਸੀਂ ਲਾਗੂ ਕਰੋ ਤੇ ਇਹਨਾਂ ਦੀ ਵੀ ਜਾਨ ਬਚੇ ਤੇ ਪੰਜਾਬ ਦੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿਣ ਜੇ ਬਾਈਟਾਂ ਸੇ ਇਹਨਾਂ ਦੀ ਕੀ ਸੀ ਜਾਮ ਮਾਲ ਨੂੰ ਨੁਕਸਾਨ ਹੋ ਜਾਂਦਾ ਤੇ ਇਹਦੇ ਨਾਲ ਪੱਛਮ ਪੰਜਾਬ ਦੇ ਹਾਲਾਤ ਵੀ ਖਰਾਬ ਹੋ ਸਕਦੇ ਆ ਇਸ ਕਰਕੇ ਸਹਮਾ ਰਹਿੰਦੇ ਆ ਸਰਕਾਰ ਵੀ ਕੋਈ ਇੱਥੇ ਵਧੀਆ ਫੈਸਲਾ ਕਰਕੇ ਗੱਲਬਾਤ ਹੋਈ ਹੈ ਜੀ ਗੱਲਬਾਤ ਹੋਈ ਹੈ ਧੰਨਵਾਦ ਸਰ ਨਹੀਂ ਗੱਲਬਾਤ ਮੈਂ ਪਹਿਲਾਂ ਇੱਕ ਦਿਨ ਆਇਆ ਸੀ ਉਹ ਦਿਨ ਗੱਲਬਾਤ ਕਰਕੇ ਗਿਆ ਸੀ ਅੱਜ ਉਹਦੀ ਸਿਹਤ ਥੋੜੀ ਜਿਹੀ ਠੱਜ ਹੈ ਅੱਜ ਗੱਲਬਾਤ ਨਹੀਂ ਅੱਜ ਦਰਸ਼ਨੀ ਹੋਏ ਆ ਤੇ ਇਸ ਕਰਕੇ ਉਹ ਉਹ ਚੜ੍ਹਦੀ ਕਲਾ ਚ ਉਹਦੋਂ ਉਹ ਬੜੇ ਸਿੱਧਕ ਸਬਰ ਸਬਰ ਵਾਲੇ ਆ ਜਿਹੜਾ ਖਾਲਸਾ ਕੋਲ ਬੋਲਣਗੇ ਤੇ ਨਹੀਂ ਪਰ ਸਾਨੂੰ ਚਾਹੀਦਾ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਹਰਿਆਣੇ ਦੇ ਲੋਕਾਂ ਨੂੰ ਜਿਹੜੇ ਜਿਹੜੇ ਵੀ ਕਿਸਾਨੀ ਉਹ ਕਿਸਾਨੀ ਪੂਰੀ ਇਨਸਾਨੀਅਤ ਲਈ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਮਸਲੇ ਨੂੰ ਹੱਲ ਕਰਾਈਏ ਤੇ ਉਹਨਾਂ ਨੂੰ ਬਚਾਈਏ ਇਹ ਇਹ ਸਾਡੀ ਕਾਮਨਾ ਹੈ ਕਿੰਦਾ ਦੇਖਦੇ ਜਦੋਂ ਵੀ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਤੇ ਉਸ ਦੀ ਗੱਲ ਤੇ ਪੂਰੀ ਨਹੀਂ ਹੁੰਦੀ ਉਸ ਦੀ ਮੰਗਾਂ ਤੇ ਪੂਰੀਆਂ ਨਹੀਂ ਹੁੰਦੀ ਲੇਕਿਨ ਤਸ਼ੱਦਦ ਦਾ ਹੰ ਦਾ ਸਿਲਸਿਲਾ ਸਰਕਾਰਾਂ ਦਾ ਜ਼ਰੂਰ ਸ਼ੁਰੂ ਹੋ ਜਾਂਦਾ ਹੈ ਇਹ ਤੇ ਤੁਸੀਂ ਦੇਖੋ ਜੀ ਇਹ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਪੰਜਾਬ ਨਾਲ ਤੋਂ ਸ਼ੁਰੂ ਤੋਂ ਹੀ ਇਹ ਇਹ ਧੱਕਾ ਹੁੰਦਾ ਰਿਹਾ ਹੈ ਦੇ ਪੰਜਾਬ ਦੇ ਹੱਕ ਕੋਈ ਗਏ ਜੇ ਪੰਜਾਬੀ ਸੂਬਾ ਬਣਾਉਣ ਵਾਸਤੇ ਵੀ ਸਾਨੂੰ ਲੜਾਈ ਲੜ ਕੇ ਉਹ ਸਾਰੇ ਈ ਚੀਜ਼ਾਂ ਕਰਨੀਆਂ ਪਈਆਂ ਉਹ ਵੀ ਸਾਡੇ ਜੋ ਜੋ ਵੀ ਜੇ ਤੋਂ ਵੀ ਸਹੀ ਕੋਈ ਆਪਣੇ ਹੱਕ ਦੀ ਗੱਲ ਕਰਨੇ ਸਾਨੂੰ ਅੱਤਵਾਦੀ ਵਕਵਾਦੀ ਇਹੋ ਜੇ ਨਾਮ ਦੇ ਕੇ ਸਾਨੂੰ ਪੂਰੀ ਦੁਨੀਆ ਦੇ ਨਾਮ ਕਰਕੇ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਦੋਂ ਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਕੀਤੀ ਸਾਡੀ ਇਹ ਕਿਸਾਨਾਂ ਦੀ ਮੰਗ ਹੈ ਕੋਈ ਜਾਇਜ਼ ਮੰਗ ਹੈ ਸਾਰਿਆਂ ਦੇ ਮੁੰਦੇ ਰੋਜੀ ਰੋਟੀ ਦਾ ਸਵਾਲ ਆ ਇਹ ਜਿੱਦਣ ਇਹ ਕਿਸਾਨਾਂ ਦੇ ਹੱਥੋਂ ਇਹ ਮਸਲਾ ਨਿਕਲ ਕੇ ਕਾਰਪੋਰੇਟ ਦੇ ਹੱਥਾਂ ਵਿੱਚ ਚਲਾ ਗਿਆ ਮੇਰਾ ਖਿਆਲ ਹੈ ਕਿ ਉਹਦਣਾ ਆਮ ਖਪਤਕਾਰਾਂ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਤੇ ਸਾਰਿਆਂ ਦੇ ਚਰਨਾਂ 'ਚ ਅਪੀਲ ਕਰਦੇ ਆ ਪੰਜਾਬ ਦੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਕਿ ਆਪਾਂ ਸਾਰੇ ਜਣੇ ਧਰਮ ਜਾਤ ਵਜੋਂ ਕੀ ਪਾਰਟੀ ਵਾਲੀ ਸਪੋਰਟ ਕੇ ਇਸ ਮਸਲੇ ਨੂੰ ਵਾਪਸ ਆਰੇ ਜਣੇ ਆਪਣਾ ਮਸਲਾ ਸਮਝੀਏ ਆਪਣੀ ਲੜਾਈ ਸਮਝੀਏ ਇਹ ਆਪਣੀ ਹੋਣੀ ਲੜਾਈ ਆ ਤੇ ਜੇ ਇਹ ਸਸਾਦੀ ਦਾ ਬੱਚੇ ਤੇ ਪੰਜਾਬ ਨੇ ਬਚੂਗਾ ਇਸ ਕਰਕੇ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹਨਾਂ ਦੀ ਜਾਨ ਵੀ ਬਚਾਈ ਜਾ ਸਕੀ ਤੇ ਬਾਕੀ ਇਹਨਾਂ ਨੂੰ ਮੈਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਨੇ ਸਾਡੇ ਹੱਥਾਂ ਤੇ ਮਨ 'ਚ ਵੀ ਥੋੜੀ ਬੋਧੀ ਤਰਸ ਦਿਓ ਬਾਪੂ ਤੇ ਇਹਨਾਂ ਨੂੰ ਵੀ ਛੜਦੀ ਕਲਾ ਬਖਸ਼ੋ ਕਿ ਇਹ ਆਪਣੇ ਜੋ ਇਹਨਾਂ ਦੇ ਬਚਨ ਆ ਉਹਨਾਂ ਦੇ खरे ਉਤਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਬੱਲੇ ਬਿਲਕੁਲ ਕਾਲਪ ਮੈਂ ਜਿੱਤੀ ਵੀਰੇ ਹਲੋ ਜੱਜੂ ਸਰਤਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਅਰੋਧਨ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਡੱਲੇਵਾਰ ਪਾਜੀ 1 ਮਿੰਟ 1 ਮਿੰਟ ਰੋਲ ਜੀ ਕਿਉਂ ਕਹਿਦਨੀ ਹੈ ਆਪਣੀ ਸਰ ਅੱਜ ਡੱਲੇਵਾਰ ਸਾਹਿਬ ਨੂੰ ਮਿਲ ਕੇ ਆਏ ਹੋ ਕੀ ਗੱਲਬਾਤ ਹੋਈ ਹੈ ਮੈਂ ਵੀ ਤਾਂ ਉਹੀ ਪੁੱਛ ਰਿਹਾ ਸੀ ਉਹ ਪਾਜੀ ਕੋਲ ਰੋਲ ਕਰਾਇਆ ਸੀ ਮੈਂ ਚਲੋ ਚਲੋ ਆਪਾਂ ਦੇਖ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਤਨਭਾਗਾ ਸਮਝਦੇ ਆਂ ਕਿ ਉਹ ਸਾਡੇ ਕਿਸਾਨੀ ਲਈ ਜਿਹੜੀ ਕਿ ਸਾਰਕ ਕਿਸਾਨੀ ਹੈ ਗਰੀਬ ਇਸਾਨੀਆਂ ਲਈ ਉਹੋ ਪੜਾਹ ਚੋਰੀ ਹੈ ਕਿ ਉਹਦੇ ਲਈ ਲੜਾਈ ਲੜ ਰਹੇ ਆ ਤੇ ਇਹੋ ਜੇ ਜਸੂਰ ਬੀਰ ਯੋਧਿਆਂ ਅਸੀਂ ਸਿੱਧਾ ਕਰਦੇ ਆ ਕਿ ਬਾਕੀ ਜਿਹੜੀਆਂ ਸ਼ਗਰਸ਼ ਜੇਨੀਅਰ ਘਰਾਂ ਚ ਸਾਥ ਦੇ ਰਹੀਆਂ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਵੀ ਧੰਵਾਦ ਕਰਦੇ ਆ ਇਹ ਜਿਹੜੇ ਯੋਧੇ ਕਈ 11 ਮਹੀਨਿਆਂ ਤੋਂ ਇੱਥੇ ਬੈਠੇ ਰੋਡ ਤੇ ਰੁੱਲ ਰਹੇ ਆ ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਆ ਕਿ ਉਹ ਨਾ ਵਸ ਉਹ ਸਾਡੀ ਹੁਣ ਦੀ ਲੜਾਈ ਲੜ ਰਹਾ ਹੈ ਅਗਰ ਕਿਸਾਨੀ ਨਾ ਰਹੀ ਇਹ ਕਿਸਾਨੀ ਜਿਹੜਾ ਪੰਜਾਬ ਜਿਹੜਾ ਕਿਸਾਨੀ ਵੇਸ ਇਹ ਕਿਸਾਨੀ ਨਾ ਰਹੀ ਤੇ ਪੰਜਾਬ ਖਤਮ ਹੋ ਜਾਊਗਾ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਮੋਰਚੇ ਦਾ ਵੀ ਸਹਿਯੋਗ ਦੇਣਾ ਚਾਹੀਦਾ ਤੇ ਸਾਰੀਆਂ ਧਿਰਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਹੀ ਬੇਨਤੀ ਕਰਦੇ ਆਂ ਕਿਸਾਨ ਜਥੇਬੰਦੀਆਂ ਨੂੰ ਵੀ ਧਾਰਮਿਕ ਜਥੇਬੰਦੀਆਂ ਨੂੰ ਵੀ ਰਾਜਨੀਤਿਕ ਜਥੇਬੰਦੀਆਂ ਨੂੰ ਵੀ ਇਹ ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਪਾਰਟੀ ਪਾਦੀ ਧਰਮ ਜਾਤ ਵਜਬ ਤੋਂ ਉੱਪਰ ਉੱਠ ਕੇ ਸਾਰਿਆਂ ਦਾ ਸਾਡਾ ਸਾਂਝਾ ਮਸਲਾ ਵਾ ਇਹ ਰੋਜੀ ਰੋਟੀ ਸਾਰਿਆਂ ਦੀ ਹੈ ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਮੋਰਚੇ ਦਾ ਸਾਥ ਦੇ ਕੇ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਕਿਸਾਨਾਂ ਦੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ ਮੰਗੀਆਂ ਹੋਈਆਂ ਸੀ ਉਹਨਾਂ ਨੂੰ ਤੁਸੀਂ ਲਾਗੂ ਕਰੋ ਤੇ ਇਹਨਾਂ ਦੀ ਵੀ ਜਾਨ ਬਚੇ ਤੇ ਪੰਜਾਬ ਦੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿਣ ਜੇ ਬਾਈਟਨਸ ਇਹਨਾਂ ਦੀ ਕਿਸੇ ਜਾਨ ਮਾਲ ਨੂੰ ਨਿਸ਼ਾਨ ਹੋ ਜਾਂਦਾ ਤੇ ਇਹ ਦੇ ਨਾਲ ਪੱਛਮ ਪੰਜਾਬ ਦੇ ਹਾਲਾਤ ਵੀ ਖਰਾਬ ਹੋ ਸਕਦੇ ਆ ਇਸ ਕਰਕੇ ਸਭਾ ਰਹਿੰਦੇ ਆ ਸਰਕਾਰ ਵੀ ਕੋਈ ਇੱਥੇ ਵਧੀਆ ਫੈਸਲਾ ਲੈ ਕੇ ਗੱਲਬਾਤ ਹੋਈ ਹੈ ਨਹੀਂ ਗੱਲਬਾਤ ਮੈਂ ਪਹਿਲਾਂ ਇੱਕ ਦਿਨ ਆਏ ਸੀ ਉਦੋਂ ਗੱਲਬਾਤ ਕਰਕੇ ਗਏ ਸੀ ਅੱਜ ਉਹਦੀ ਸਿਹਤ ਥੋੜੀ ਜਿਹੀ ਠੱਜ ਹੈ ਅੱਜ ਗੱਲਬਾਤ ਨਹੀਂ ਅੱਜ ਦਰਸ਼ਨੀ ਹੋਏ ਆ ਤੇ ਇਸ ਕਰਕੇ ਇਹ ਉਹ ਚੜ੍ਹਦੀ ਕਲਾ ਚ ਉਹਦੋਂ ਉਹ ਬੜੇ ਸਿੱਧਕ ਸਬਰ ਸਬਰਾਲੇ ਆ ਜਿਹੜਾ ਖਿਆਲ ਕੋਲ ਬੋਲਣਗੇ ਤੇ ਨਹੀਂ ਪਰ ਸਾਨੂੰ ਚਾਹੀਦਾ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਹਰਿਆਣੇ ਦੇ ਲੋਕਾਂ ਨੂੰ ਜਿਹੜੇ ਜਿਹੜੇ ਵੀ ਕਿਸਾਨੀ ਜੋ ਕਿਸਾਨੀ ਪੂਰੀ ਇਨਸਾਨੀਅਤ ਲਈ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਮਸਲੇ ਨੂੰ ਹੱਲ ਕਰਾਈਏ ਤੇ ਉਹਨਾਂ ਨੂੰ ਬਚਾਈਏ ਇਹ ਇਹ ਸਾਡੀ ਕਾਮਨਾ ਹੈ ਕਿੰਨਾ ਦੇਖਦੇ ਜਦੋਂ ਵੀ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਤੇ ਉਸ ਦੀ ਗੱਲ ਤੇ ਪੂਰੀ ਨਹੀਂ ਹੁੰਦੀ ਉਸ ਦੀ ਮੰਗਾਂ ਤੇ ਪੂਰੀਆਂ ਨਹੀਂ ਹੁੰਦੀ ਲੇਕਿਨ ਤਸ਼ੱਦਦ ਦਾ ਹੰ ਦਾ ਸਿਲਸਿਲਾ ਸਰਕਾਰਾਂ ਦਾ ਜ਼ਰੂਰ ਸ਼ੁਰੂ ਹੋ ਗਿਆ ਇਹ ਤੇ ਤੁਸੀਂ ਦੇਖੋ ਜੀ ਇਹ ਜਦੋਂ ਦੋ ਦੇਸ਼ ਆਜ਼ਾਦ ਹੋਇਆ ਪੰਜਾਬ ਨਾਲ ਤੋਂ ਸ਼ੁਰੂ ਤੋਂ ਹੀ ਇਹ ਇਹ ਧੱਕਾ ਹੁੰਦਾ ਰਿਹਾ ਦੇ ਪੰਜਾਬ ਦੇ ਹੱਕ ਕੋਈ ਵੀ ਜੇ ਪੰਜਾਬੀ ਸੂਬਾ ਬਣਾਉਣ ਵਾਸਤੇ ਵੀ ਸਾਨੂੰ ਲੜਾਈ ਲੜ ਕੇ ਉਹ ਸਾਰੇ ਜਿੰਮੇ ਕਰਦੇ ਆ ਪਈਆਂ ਉਹ ਵੀ ਸਾਡੇ ਜੋ ਜ ਉਹ ਵੀ ਜਿੱਤੋਂ ਵੀ ਸਹੀ ਕੋਈ ਆਪਣੇ ਹੱਕ ਦੀ ਗੱਲ ਕਰਨੇ ਸਾਨੂੰ ਅੱਤਵਾਦੀ ਵੱਖਵਾਦੀ ਇਹੋ ਜੇ ਨਾਮ ਦੇ ਕੇ ਸਾਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਦੋਂ ਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਗੀ ਸਾਡੀ ਇਹ ਕਿਸਾਨਾਂ ਦੀ ਮੰਗ ਹੈ ਕੋਈ ਜਾਇਜ਼ ਮੰਗਿਆ ਸਾਰਿਆਂ ਦੇ ਮੁੰਦੀ ਰੋਜੀ ਰੋਟੀ ਦਾ ਸਵਾਲ ਆ ਇਹ ਜਿਸ ਦਿਨ ਇਹ ਕਿਸਾਨਾਂ ਦੇ ਹੱਥੋਂ ਇਹ ਮਸਲਾ ਨਿਕਲ ਕੇ ਕਾਰਪੋਰੇਟ ਦੇ ਹੱਥਾਂ ਨੂੰ ਚਲਾ ਗਿਆ ਮੇਰਾ ਖਿਆਲ ਹੈ ਕਿ ਉਹਦਣਾ ਆਮ ਖਪਤਕਾਰ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਸਾਰਿਆਂ ਦੇ ਚਰਨਾਂ 'ਚ ਅਪੀਲ ਕਰਦੇ ਆ ਪੰਜਾਬ ਦੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਕਿ ਆਪਾਂ ਸਾਰੇ ਜਣੇ ਧਰਮ ਜਾਤ ਵਜੋਂ ਪਾਰਟੀ ਵਾਲੀ ਸਪੋਰਟ ਕੇ ਇਸ ਮਸਲੇ ਨੂੰ ਆਪਾਂ ਸਾਰੇ ਜਣੇ ਆਪਣਾ ਮਸਲਾ ਸਮਝੀਏ ਆਪਣੀ ਲੜਾਈ ਸਮਝੀਏ ਇਹ ਆਪਣੀ ਹੋਣੀ ਲੜਾਈ ਆ ਤੇ ਜੇ ਇਹ ਇਸਾਨੀ ਦਾ ਬੱਚੇ ਤੇ ਪੰਜਾਬ ਨੇ ਬਚੂਗਾ ਇਸ ਕਰਕੇ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹਨਾਂ ਦੀ ਜਾਨ ਵੀ ਬਚਾਈ ਜਾ ਸਕੀ ਤੇ ਬਾਕੀ ਇਹਨਾਂ ਨੂੰ ਮੈਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਨੇ ਸਾਡੇ ਹੱਥਾਂ ਤੇ ਮਨ 'ਚ ਵੀ ਥੋੜੀ ਬੋਧੀ ਤਰਸ ਦੇ ਆਪਾਓ ਤੇ ਇਹਨਾਂ ਨੂੰ ਵੀ ਛੜਦੀ ਕਲਾ ਬਖਸ਼ੋ ਕਿ ਇਹ ਆਪਣੇ ਜੋ ਇਹਨਾਂ ਦੇ ਬਚਨ ਆ ਉਹਨਾਂ ਦੇ खरे ਉਤਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਰਕਤਾਂ ਜੀ ਜਦੋਂ ਕਾਲਿਸ ਮੈਨੂੰ ਜਿੱਤੀ ਵੀ ਲੈ ਹਲੋ ਜਲਦੀ ਸਰ ਸਾਹਿਬ ਅੱਜ ਤੁਸੀਂ ਇੱਥੇ ਪਹੁੰਚੇ ਹੋ ਆ ਦੋ ਦਿਨ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਥੱਲੇ ਪਾ ਜੀ 1 ਮਿੰਟ 1 ਮਿੰਟ ਰੋਲ ਜੀ ਕਿਉਂ ਕਹਿਦਨੀ ਆਪਣੀ ਸਰ ਅੱਜ ਢੱਲੇਵਾਰ ਸਾਹਿਬ ਨੂੰ ਮਿਲ ਕੇ ਆਇਓ ਕੀ ਗੱਲਬਾਤ ਹੋਈ ਹੈ ਮੈਂ ਵੀ ਤਾਂ ਉਹੀ ਮੁਚਰਾ ਸੀ ਉਹ ਪਾ ਜੀ ਕੋ ਰੋਲ ਕਰਾਇਆ ਸੀ ਮੈਂ ਚਲੋ ਜੀ ਸਾਹਮਣੇ ਦੇਖ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧਨ ਭਾਗਾ ਸਮਝਦੇ ਆਂ ਕਿ ਉਹ ਸਾਡੀ ਕਿਸਾਨੀ ਲਈ ਜਿਹੜੀ ਕਿ ਸਾਰ ਇੱਕ ਕਿਸਾਨੀ ਹੈ ਪੂਰੀ ਇਮਸਾਨੀਆਂ ਲਈ ਜਿਹੜੀ ਉਹ ਕੋਸ਼ਿਸ਼ ਹੋ ਰਹੀ ਹੈ ਕਿ ਉਹਦੇ ਲਈ ਲੜਾਈ ਲੜ ਰਹੇ ਆ ਤੇ ਇਹੋ ਜੇ ਜਸੂਰ ਬੀਰ ਯੋਧਿਆਂ ਅਸੀਂ ਸਿਦਾ ਕਰਦੇ ਆ ਤੇ ਬਾਕੀ ਜਿਹੜੀਆਂ ਸੰਘਰਸ਼ ਜਿਹਨੀਆਂ ਵੀ ਘਰਾਂ ਚੋਂ ਸਾਥ ਦੇ ਰਹੀਆਂ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਇਹ ਜਿਹੜੇ ਯੋਧੇ ਕਈ 11 ਮਹੀਨਿਆਂ ਤੋਂ ਇੱਥੇ ਬੈਠੇ ਰੋਡ ਤੇ ਰੁੱਲ ਰਹੇ ਆ ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਆ ਕਿ ਉਹਨਾਂ ਉਸ ਉਹ ਸਾਡੀ ਹੋਂਦ ਦੀ ਲੜਾਈ ਲੜ ਰਏ ਆਂ ਅਗਰ ਕਿਸਾਨੀ ਨਾ ਰਹੀ ਇਹ ਕਿਸਾਨੀ ਜਿਹੜਾ ਪੰਜਾਬ ਜਿਹੜਾ ਕਿਸਾਨੀ ਵੇਸ ਆ ਇਹ ਕਿਸਾਨੀ ਨਾ ਰਹੀ ਤੇ ਪੰਜਾਬ ਖਤਮ ਹੋ ਜਾਊਗਾ ਜਿਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਮੋਰਚੇ ਦਾ ਵੀ ਸਹਿਯੋਗ ਦੇਣਾ ਚਾਹੀਦਾ ਤੇ ਸਾਰੀਆਂ ਧਿਰਾਂ ਨੂੰ ਅਸੀਂ ਸਾਡੇ ਮਾਧਿਅਮ ਰਹੀਂ ਬੇਨਤੀ ਕਰਦੇ ਆਂ ਕਿ ਸਾਨ ਜਥੇਬੰਦੀਆਂ ਨੂੰ ਵੀ ਧਾਰਮਿਕ ਜਥੇਬੰਦੀਆਂ ਨੂੰ ਵੀ ਰਾਜਨੀਤਿਕ ਜਥੇਬੰਦੀਆਂ ਨੂੰ ਵੀ ਇਹ ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਕਿ ਪਾਰਟੀ ਪਾਜੀ ਧਰਮ ਜਾਤ ਵਜਬ ਤੋਂ ਉੱਪਰ ਉੱਠ ਕੇ ਸਾਰਿਆਂ ਦਾ ਸਾਡਾ ਸਾਂਝਾ ਮਸਲਾ ਵਾ ਇਹ ਰੋਜੀ ਰੋਟੀ ਸਾਰਿਆਂ ਦੀ ਹੈ ਇਸ ਕਰਕੇ ਆਪਾਂ ਸਾਰਿਆਂ ਨੂੰ ਇਹ ਮੋਰਚੇ ਦਾ ਸਾਥ ਦੇ ਕੇ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਕਿ ਇਹ ਕਿਸਾਨਾਂ ਦੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ ਮੰਗੀਆਂ ਹੋਈਆਂ ਸੀ ਉਹਨਾਂ ਨੂੰ ਤੁਸੀਂ ਲਾਗੂ ਕਰੋ ਤੇ ਇਹਨਾਂ ਦੀ ਵੀ ਜਾਨ ਬਚੇ ਤੇ ਪੰਜਾਬ ਦੇ ਲੋਕ ਵੀ ਸੁੱਖ ਸ਼ਾਂਤੀ ਨਾਲ ਰਹਿਣ ਜੇ ਬਾਈਟਾਂ ਸੇ ਇਹਨਾਂ ਦੀ ਕੇਸੀ ਜਾਮ ਮਾਲ ਨੂੰ ਨੁਕਸਾਨ ਹੋ ਜਾਂਦਾ ਤੇ ਇਹ ਦੇ ਨਾਲ ਪੱਛਮ ਪੰਜਾਬ ਦੇ ਹਾਲਾਤ ਵੀ ਡਰਾਵ ਹੋ ਸਕਦੇ ਆ ਇਸ ਕਰਕੇ ਸਮਾਂ ਰਹਿੰਦੇ ਆ ਸਰਕਾਰ ਵੀ ਕੋਈ ਇੱਥੇ ਵਧੀਆ ਫੈਸਲਾ ਕਰਕੇ ਗੱਲਬਾਤ ਹੋਈ ਹੈ ਨਹੀਂ ਗੱਲਬਾਤ ਮੈਂ ਪਹਿਲਾਂ ਇੱਕ ਦਿਨ ਆਇਆ ਸੀ ਉਹ ਦਿਨ ਗੱਲਬਾਤ ਕਰਕੇ ਗਿਆ ਸੀ ਅੱਜ ਉਹਦੀ ਸਿਹਤ ਥੋੜੀ ਜਿਹੀ ਠੱਜ ਹੈ ਅੱਜ ਗੱਲਬਾਤ ਨਹੀਂ ਅੱਜ ਦਰਸ਼ਨੀ ਹੋਏ ਆ ਤੇ ਇਸ ਕਰਕੇ ਇਹ ਉਹ ਚੜ੍ਹਦੀ ਕਲਾ ਚ ਉਹਦੋਂ ਉਹ ਬੜੇ ਸਿੱਧਕ ਸਬਰ ਸਬਰ ਵਾਲੇ ਆ ਜਿਹੜਾ ਖਿਆਲ ਕੋਲ ਬੋਲਣਗੇ ਤੇ ਨਹੀਂ ਪਰ ਸਾਨੂੰ ਚਾਹੀਦਾ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਹਰਿਆਣੇ ਦੇ ਲੋਕਾਂ ਨੂੰ ਜਿਹੜੇ ਜਿਹੜੇ ਵੀ ਕਿਸਾਨੀ ਉਹ ਕਿਸਾਨੀ ਪੂਰੀ ਇਨਸਾਨੀਅਤ ਲਈ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਮਸਲੇ ਨੂੰ ਹੱਲ ਕਰਾਈਏ ਤੇ ਉਹਨਾਂ ਨੂੰ ਬਚਾਈਏ ਇਹ ਹੀ ਸਾਡੀ ਕੰਮ ਹੈ ਜਿੱਦਾਂ ਦੇਖਦੇ ਜਦੋਂ ਵੀ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਤੇ ਉਸ ਦੀ ਗੱਲ ਤੇ ਪੂਰੀ ਨਹੀਂ ਹੁੰਦੀ ਉਸ ਦੀ ਮੰਗਾ ਤੇ ਪੂਰੀ ਨਹੀਂ ਹੁੰਦੀ ਲੇਕਿਨ ਤਸ਼ੱਦਦ ਦਾ ਹੋਂਦ ਦਾ ਸਿਲਸਿਲਾ ਸਰਕਾਰਾਂ ਦਾ ਜ਼ਰੂਰ ਸ਼ੁਰੂ ਹੋ ਜਾਂਦਾ ਹੈ ਇਹ ਤੇ ਤੁਸੀਂ ਦੇਖੋ ਜੀ ਇਹ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਪੰਜਾਬ ਨਾਲ ਤੋਂ ਸ਼ੁਰੂ ਤੋਂ ਹੀ ਇਹ ਇਹ ਧੱਕਾ ਹੁੰਦਾ ਰਿਹਾ ਦੇ ਪੰਜਾਬ ਦੇ ਹੱਕ ਕੋਈ ਗਏ ਜੇ ਪੰਜਾਬੀ ਸੂਬਾ ਬਣਾਉਣ ਵਾਸਤੇ ਵੀ ਸਾਨੂੰ ਲੜਾਈ ਲੜ ਕੇ ਉਹ ਸਾਰੇ ਈ ਚੀਜ਼ਾਂ ਕਰਨੀਆਂ ਪਈਆਂ ਉਹ ਵੀ ਸਾਡੇ ਜੋ ਜੋ ਵੀ ਜੇ ਤੋਂ ਵੀ ਸਹੀ ਕੋਈ ਆਪਣੇ ਹੱਕ ਦੀ ਗੱਲ ਕਰਨੇ ਸਾਨੂੰ ਅਤਵਾਦੀ ਵਕਵਾਦੀ ਇਹੋ ਜੇ ਨਾਮ ਦੇ ਕੇ ਸਾਨੂੰ ਪੂਰੀ ਦੁਨੀਆ ਦੇ ਨਾਮ ਕਰਕੇ ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਦੋਂ ਕਿ ਅਸੀਂ ਕੋਈ ਨਜਾਇਜ਼ ਮੰਗ ਨਹੀਂ ਕੀਤੀ ਸਾਡੀ ਇਹ ਕਿਸਾਨਾਂ ਦੀ ਮੰਗ ਹੈ ਕੋਈ ਜਾਇਜ਼ ਮੰਗ ਹੈ ਸਾਰਿਆਂ ਦੇ ਮੁੰਦੇ ਰੋਜੀ ਰੋਟੀ ਦਾ ਸਵਾਲ ਆ ਇਹ ਜਿੱਦਣ ਇਹ ਕਿਸਾਨਾਂ ਦੇ ਹੱਥੋਂ ਇਹ ਮਸਲਾ ਨਿਕਲ ਕੇ ਕਾਰਪੋਰੇਟ ਦੇ ਹੱਥਾਂ ਵਿੱਚ ਚਲਾ ਗਿਆ ਮੇਰਾ ਖਿਆਲ ਹੈ ਕਿ ਉਹਦਾਂ ਆਮ ਖਪਤਕਾਰਾਂ ਆਮ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ ਇਸ ਕਰਕੇ ਅਸੀਂ ਤੇ ਸਾਰਿਆਂ ਦੇ ਚਰਨਾਂ 'ਚ ਅਪੀਲ ਕਰਦੇ ਆ ਪੰਜਾਬ ਦੇ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਕਿ ਆਪਾਂ ਸਾਰੇ ਜਣੇ ਕਰਮ ਜਾਤ ਵਜ ਕੋ پارٹی ਵਾਲੇ ਕੋ ਕੇ ਇਸ ਮਸਲੇ ਨੂੰ ਆਪਾਂ ਸਾਰੇ ਜਣੇ ਆਪਣਾ ਮਸਲਾ ਸਮਝੀਏ ਆਪਣੀ ਲੜਾਈ ਸਮਝੀਏ ਇਹ ਆਪਣੀ ਹੋਂਦ ਦੀ ਲੜਾਈ ਆ ਤੇ ਜੇ ਇਹ ਇਸ ਸਾਡੀ ਦਾ ਬੱਚੇ ਤੇ ਪੰਜਾਬ ਨਹੀਂ ਬਚੂਗਾ ਇਸ ਕਰਕੇ ਸਾਰੇ ਜਣੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਇਹਨਾਂ ਦੀ ਜਾਨ ਵੀ ਬਚਾਈ ਜਾ ਸਕੇ ਤੇ ਬਾਕੀ ਇਹਨਾਂ ਨੂੰ ਮੈਂ ਪਰਮੇਸ਼ਰ ਅੱਗੇ ਵੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੇ ਸਾਡੇ ਆਤਮਾ ਤੇ ਮਨ ਦੀ ਵੀ ਖੋੜੀ ਪੋਦੀ ਤਰਸ ਦੇ ਆਪਾ ਉਹ ਤੇ ਇਹਨਾਂ ਨੂੰ ਵੀ ਛੜਦੀ ਕਲਾ ਕਿਛੂ ਕਿ ਇਹ ਆਪਣੇ ਜੋ ਇਹਨਾਂ ਦੇ ਬਚਨ ਆ ਉਹਨਾਂ ਦੇ खरे ਉਤਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਰਕਤ ਦਾ ਜਲਦੀ ਸਮੇਂ ਕਿੱਥੀ ਵੀ ਲੈ ਹੈਲੋ ਜੇ ਤੁਸੀਂ ਅੱਜ ਦੂਸਰੀ ਇੱਥੇ ਪਹੁੰਚੇ ਹੋ ਆਗੋਦਨ ਦੇ ਵਿੱਚ ਕੀ ਕਰਨਾ ਚਾਹੋਗੇ ਤੁਸੀਂ ਢੱਲੇਵਾਰ ਪਾਜੀ ਇੱਕ ਮਿੰਟ ਇੱਕ ਮਿੰਟ ਰੋਲ ਜੀ ਕਿਉਂ ਕਹਿਦਨੀ ਹੈ ਆਪਣੀ ਸਰ ਅੱਜ ਢੱਲੇਵਾਰ ਸਾਹਿਬ ਨੂੰ ਮਿਲ ਕੇ ਆਏ ਹੋ ਕੀ ਗੱਲਬਾਤ ਹੋਈ ਹੈ ਮੈਂ ਵੀ ਤੇ ਉਹੀ ਪੁੱਛ ਰਿਹਾ ਸੀ ਉਹ ਪਾਜੀ ਕੋਲ ਰੋਲ ਕਰਾਇਆ ਸੀ ਮੈਂ ਚਲੋ ਚਲ ਸਾਹਮਣੇ ਦੇਖ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਤਨਭਾਗਾ ਸਮਝਦੇ ਆਂ ਕਿ ਉਹ ਸਾਡੇ ਕਿਸਾਨੀ ਲਈ ਜਿਹੜੀ ਕਿ ਸਾਰਿਕ ਕਿਸਾਨੀ ਹੈ ਪੂਰੀ ਇਮਸਾਨੀਆਂ ਲਈ ਜਿਹੜੀ ਉਹ ਕੋਸ਼ਿਸ਼ ਹੋ ਰਹੀ ਹੈ ਕਿ ਉਹਦੇ ਲਈ ਲੜਾਈ ਲੜ ਰਹੇ ਆ ਤੇ ਇਹੋ ਜੇ ਜੂਰਬੀਰ ਯੋਧਿਆਂ ਸਿੱਧਾ ਕਰਦੇ ਆ ਤੇ ਬਾਕੀ ਜਿਹੜੀਆਂ ਸੰਘਰਸ਼ ਜਿਹਨੀਆਂ ਵੀ ਘਰਾਂ ਇਚ ਸਾਥ ਦੇ ਰਹੀਆਂ ਉਹਨਾਂ ਨੇ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਇਹ ਜਿਹੜੇ ਯੋਧੇ ਕਈ 11 ਮਹੀਨਿਆਂ ਤੋਂ ਇੱਥੇ ਬੈਠੇ ਰੋਡ ਤੇ ਰੁੱਲ ਰਹੇ ਆ ਅਸੀਂ ਉਹਨਾਂ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਆ